ਤੁਹਾਨੂੰ ਲੈਣਾ ਵਿੱਚ।
ਇਸ ਸੰਬੰਧੀ ਮਾਨਯੋਗ ਡੀਸੀ ਸਰ ਵੱਲੋਂ ਵੀ ਸਵੇਰੇ ਸਾਰੇ ਜਿੰਨੇ ਵੀ ਮਹਿਕਮਿਆਂ ਮੀਟਿੰਗ ਕੀਤੀ ਗਈ, ਈਵਨ ਕਿ ਗਰਾਊਂਡ ਤੇ ਵੀ ਸਾਡੇ ਜਿਹੜੇ ਆਫੀਸਰ ਪਹੁੰਚ ਚੁੱਕੇ ਨੇ। ਹਾਂ, ਜ਼ਰੂਰ ਹੈ, ਜਿਸ ਤਰ੍ਹਾਂ ਤੁਸੀਂ ਦੇਖਣ ਚ ਆ ਰਹੇ ਹੈ ਤੇ ਆਪਣੇ ਜਿਹੜੇ ਪਹਾੜੀ ਏਰੀਆ ਉਹਨਾਂ ਵਿੱਚ ਕਲਾਊਡ ਬਰਸਟ ਹੋ ਰਿਹਾ ਹੈ, ਉਹਨਾਂ ਵਿੱਚ ਕਾਫੀ ਜ਼ਿਆਦਾ ਰੇਨਫਾਲ ਹੋਣ ਕਾਰਨ ਜਿਹੜਾ ਪਾਣੀ ਦਾ ਫਲੋ ਹੈ ਉਹ ਆਉਣ ਦੀ ਕਾਫੀ ਜ਼ਿਆਦਾ ਸੰਭਾਵਨਾ ਹੈ। ਇਸ ਸੰਬੰਧੀ ਜਿਹੜੇ ਸਾਡੇ ਦਰਿਆ ਦੇ ਨਜ਼ਦੀਕ ਪਿੰਡ ਨੇ ਉਹਨਾਂ ਨੂੰ ਅਸੀਂ ਅਲਰਟ ਵੀ ਕਰ ਦਿੱਤਾ ਹੈ, ਪਲੱਸ ਉੱਥੇ ਜਿਹੜੀਆਂ ਰਿਲੀਫ ਜਿਹੜੇ ਕੈਂਪਸ ਵਗੈਰਾ ਉਹ ਵੀ ਐਕਟੀਵੇਟ ਕਰ ਦਿੱਤੇ ਹੈ। ਟੀਮਸ ਜਿਹੜੀਆਂ ਮੈਡੀਕਲ ਟੀਮਸ ਜੋ ਸਾਨੂੰ ਹਦਾਇਤ ਹੋਈ ਸੀਗੀ ਉਹ ਵੀ ਉੱਥੇ ਪਹੁੰਚਾ ਦਿੱਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ 500 ਮੀਟਰ ਦੇ ਅਧੀਨ ਜਿਹੜੇ ਦਰਿਆ ਦੇ ਨਾਲ ਨਾਲ ਪਿੰਡ ਨੇ, ਤੁਹਾਡੇ ਪਸ਼ੂ ਹੋ ਗਏ, ਤੁਹਾਡੇ ਹੋਰ ਜਾਨਵਰ ਹੋ ਗਏ ਜਾਂ ਤੁਹਾਡਾ ਹੋਰ ਜਿਹੜਾ ਤੁਹਾਨੂੰ ਜ਼ਰੂਰੀ ਸਮਾਨ ਆ ਤੁਸੀਂ ਲੈ ਕੇ ਪਿੱਛੇ ਸ਼ਿਫਟ ਕਰੋ ਤਾਂ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਕਿਸੇ ਤਰ੍ਹਾਂ ਦਾ ਵੀ ਮੁਕੰਮਲ ਜਿਹੜਾ ਪ੍ਰਬੰਧ ਅਸੀਂ ਕੀਤਾ ਹੋਇਆ, ਸਾਡੇ ਕੋਲ ਰਿਲੀਫ ਕੈਂਪਸ ਹੈ, ਸਾਡੇ ਕੋਲ ਜਿਹੜੀਆਂ ਗੱਡੀਆਂ, ਸਾਡੀ ਟੀਮਸ ਜਿਹੜੀਆਂ ਪਿੱਛੇ ਐਕਟੀਵੇਟਿਡ ਹੈ।
ਸਰ, ਰਿਲੀਫ ਕੈਂਪ ਕਿੱਥੇ ਕਿੱਥੇ ਬਣਾਏ ਗਏ?
ਰਿਲੀਫ ਕੈਂਪਾਂ ਦਾ ਜਿਹੜੇ ਸਾਡੇ ਐਸਡੀਐਮਸ ਨੇ ਪ੍ਰੋਪਰ ਜਿਹੜੀ ਹੈ ਇਵੈਕੂਏਸ਼ਨ ਪਲਾਨ ਬਣਾਇਆ ਹੋਇਆ, ਤੁਸੀਂ ਸਾਡੇ ਐਸਡੀਐਮ ਦਾ ਸਹਿਯੋਗ ਕਰਕੇ ਉਹ ਤੁਸੀਂ ਲੈ ਸਕਦੇ ਹੋ। ਈਵਨ ਕਿ ਅਸੀਂ ਸਕੂਲਾਂ 'ਚ, ਜਿਹੜੇ ਸਾਡੇ ਪੰਚਾਇਤ ਘਰ ਆ, ਉੱਥੇ ਮੈਰਿਜ ਪੈਲੇਸਿਸ ਆ, ਉਹ ਸਾਰੇ ਅਸੀਂ ਐਜ਼ ਅ ਰਿਲੀਫ ਕੈਂਪ ਨੂੰ ਡਿਪਿਊਟ ਕੀਤੇ ਹੋਏ ਆ, ਉਹਨਾਂ ਤੋਂ ਆਫੀਸਰਸ ਲਗਾਏ ਹੋਏ ਨੇ। ਕਿਸੇ ਤਰ੍ਹਾਂ ਦੇ ਵੀ ਸਾਡੇ ਸਿਵਲੀਅਨ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
1.5 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਰਾਵੀ 'ਚ। ਜੀ। ਕਿਹੜੀ ਪੋਜੀਸ਼ਨ, ਕੀ ਪੋਜੀਸ਼ਨ ਹੈ ਉਹਦਾ?
ਇਹਦੇ ਵਿੱਚ ਜਿਹੜੀ ਰਾਵੀ ਦੀ 1.5 ਲੱਖ ਕਿਊਸਿਕ ਪਾਣੀ ਜਿਹੜਾ ਆ ਰਿਹਾ ਹੈ, ਉਸ ਵਿੱਚ ਫਿਲਹਾਲ ਦੀ ਘੜੀ ਜਿਹੜਾ ਕਹਿ ਰਹੇ ਹੈ ਕਿ ਵਿਦਇਨ 2-3 ਘੰਟੇ ਵਿੱਚ ਗੁਰਦਾਸਪੁਰ ਦੀ ਜਿਹੜੀ ਆਪਣੇ ਪਹੁੰਚੇਗਾ, ਪਠਾਨਕੋਟ ਤੋਂ ਕ੍ਰਾਸ ਕਰਦੇ ਹੋਏ। ਇਸ ਸੰਬੰਧੀ ਐਕਸੀਅਨ ਨੂੰ ਹਦਾਇਤ ਕਰ ਦਿੱਤੀ ਕਿ ਹਰ ਘੰਟੇ ਬਾਅਦ ਸਾਨੂੰ ਅਲਰਟ ਕੀਤਾ ਜਾਵੇ, ਉਹ ਤੁਹਾਡੇ ਮੀਡੀਅਮ ਰਾਹੀਂ ਅਸੀਂ ਜਿਹੜੇ ਲੋਕ ਹੈ ਉਹਨਾਂ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ ਤਾਂ ਜੋ ਉਹ ਜਿਹੜੀ ਆਪਣੇ ਨੂੰ ਐਕਟੀਵੇਟ ਰੱਖਣ।
ਮਕੌੜਾ ਪੱਤਣ ਤੇ ਇਸ ਵਕਤ ਪਾਣੀ ਦਾ ਓਵਰਫਲੋ ਦਰਿਆ ਤੋਂ ਹੋ ਚੁੱਕਿਆ ਔਰ ਜਿਹੜੇ ਉੱਥੇ ਲੋਕ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਅਧਿਕਾਰੀ ਪਹੁੰਚ ਰਹੇ ਨੇ, ਫੋਟੋ ਖਿਚਵਾਉਂਦੇ ਨੇ ਤੇ ਵਾਪਸ ਆ ਜਾਂਦੇ ਨੇ, ਜਦੋਂ ਕਿ ਗਰਾਊਂਡ ਲੈਵਲ ਤੇ ਉੱਥੇ ਕੋਈ ਰਿਲੀਫ ਕੈਂਪ ਜਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ।
ਦੇਖੋ ਜੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮਕੋੜਾ ਪੱਤਣ ਵਿਖੇ ਹਾਂ ਜ਼ਰੂਰ ਥੋੜਾ ਥੋੜਾ ਪਾਣੀ ਓਵਰਫਲੋ ਹੋਇਆ, ਲੋਕਾਂ ਦੀਆਂ ਜ਼ਮੀਨਾਂ 'ਚ, ਘਰਾਂ 'ਚ ਆ ਰਿਹਾ ਹੈ ਤੇ ਅੱਗੇ ਵੀ ਥੋੜਾ ਹੋਰ ਵਧਣ ਦੀ ਸੰਭਾਵਨਾ ਹੈਗੀ ਹੈ। ਇਸ ਸੰਬੰਧੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਕੋਈ ਫੋਟੋ ਵਾਲਾ, ਇਹ ਬਿਲਕੁਲ ਨਹੀਂ ਹੈ। ਸਾਡੇ ਆਫੀਸਰ ਨੂੰ ਸਟ੍ਰਿਕਟਲੀ ਮੈਸੇਜ ਲੱਗ ਚੁੱਕਿਆ ਹੈ, even from state, even from the ਰਿਸਪੈਕਟਡ ਡੀਸੀ ਸਰ ਕਿ ਹਰ ਆਫੀਸਰ ਫਰੋਮ ਬੀਡੀਪੀਓ ਸਾਈਡ, ਫਰੋਮ ਪੰਚਾਇਤੀ ਮਹਿਕਮਾ ਹੋ ਜਾਏ, ਆਈਦਰ ਸਿਵਲ ਸਰਜਨ ਆਫਿਸ ਹੋ ਜਾਏ ਜਾਂ ਸਾਡੇ ਤਹਿਸੀਲ ਦਾ ਰੈਵਨਿਊ ਟੀਮ ਹੋ ਜਾਏ, ਸਾਰੇ ਮੁਕੰਮਲ ਉੱਥੇ ਰਹਿਣਗੇ, ਲੋਕਾਂ ਨਾਲ ਗੱਲਬਾਤ ਕਰਦੇ ਰਹਿਣਗੇ, ਜੋ ਉਹਨਾਂ ਨੂੰ ਚੀਜ਼ ਦੀ ਡਿਮਾਂਡ ਹੈ ਉਹ ਪੂਰੀ ਕੀਤੀ ਜਾਵੇਗੀ।
ਸਰ, ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਹੈ ਜੀ?
ਇਸ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਪਣਾ ਕੰਟਰੋਲ ਰੂਮ ਜਿਹੜਾ 24 ਘੰਟੇ ਚੱਲਦਾ ਰਹੇਗਾ, ਪੂਰੇ ਸੱਤ ਆਪਣੇ ਜਿੰਨੀ ਦੇਰ ਤੱਕ ਲੋੜ ਹੈ ਉਨੀ ਦੇਰ ਤੱਕ ਚੱਲਦਾ ਰਹੇਗਾ। ਉਹ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ ਤਾਂ ਜੇ ਕਿਸੇ ਵੀ ਸਾਡੇ ਸਿਵਲੀਅਨ ਨੂੰ ਕੋਈ ਚੀਜ਼ ਦੀ ਲੋੜ ਪੈਂਦੀ ਹੈ ਤੇ ਫੋਨ ਕਰਕੇ ਆਪਣੀ ਫੈਸਿਲਿਟੀ ਜਿਹੜੀ ਹੈ ਪ੍ਰੋਵਾਈਡ ਕਰਵਾ ਸਕਦਾ ਹੈ। ਉਹ ਨੰਬਰ ਹੈ ਜੀ 018474266376।
ਸਰ, ਜ਼ਿਲ੍ਹੇ ਪੁਆਇੰਟਸ ਤੇ ਜ਼ਿਆਦਾ ਖਤਰਾ ਆ?
ਪਲੀਜ਼। ਤੇ ਇਹਦੇ ਵਿੱਚ ਤੁਸੀਂ ਇਹ ਜਿਹੜਾ ਨੰਬਰ ਹੈ ਸਾਰਿਆਂ ਨੇ ਸ਼ੇਅਰ ਕਰ ਦਿਓ। ਪਿੰਡ ਜਿਹੜੇ ਅਲਰਟ ਤੇ ਨੇ ਡੇਰੇ ਬਾਬਾ ਨਾਨਕ ਦੇ, ਧਰਮਕੋਟ, ਪੱਤਰਾਂ, ਗੁੜਚੱਕ, ਕਨ੍ਹਈਆ ਕੇ ਬੇਟ, ਜਿਹੜੇ ਰਾਵੀ ਰਿਵਰ ਦੇ ਨਾਲ ਨਾਲ ਹੈ। ਉਸ ਤੋਂ ਬਾਅਦ ਦੀਨਾਨਗਰ ਦੀ ਗੱਲ ਕਰੀਏ, ਘਾਨਾ, ਚਨੋਟਾ, ਚੱਕਰੀ, ਸਲੱਚ, ਅੱਧੀ, ਜੈਨਪੁਰ ਤੇ ਠਾਕਰਪੁਰ।
ਸਰ, ਮਕੋੜਾ ਪੱਤਨ ਦੇ ਪਾਰ ਜਿਹੜੇ ਪਿੰਡ ਆ, ਉਹਨਾਂ ਦੀ ਗੱਲ ਕਰ ਰਹੇ ਹੋ?
ਮਕੋੜਾ ਪੱਤਨ ਪਾਰ ਦੀ ਗੱਲ ਹੈ ਕਿ ਉਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਉਹ ਅਸੀਂ ਡਿਪਿਊਟ ਕਰ ਦਿੱਤੀਆਂ। ਉਸ ਵਿੱਚ ਸਾਡੀ ਸਿਵਲੀਅਨ ਟੀਮ ਪਲੱਸ ਸਾਡੇ ਜਿਹੜੇ ਆਰਮੀ ਪਰਸਨਲ, ਸਾਡੇ ਆਪਣੇ ਮੈਡੀਕਲ ਟੀਮ, ਉਹ ਸਾਰੀ ਜਿਹੜੀ ਉੱਥੇ ਜਾ ਰਹੀ ਹੈ ਤੇ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਸਹੂਲਤ ਚਾਹੀਦੀ ਹੈ, ਉਹ ਪ੍ਰੋਵਾਈਡ ਕੀਤੀ ਜਾਵੇ।
ਠੀਕ ਹੈ।